ਬ੍ਰਾਟ ਸਾਹਿਬ ਅਰਬਾਨੀਆਂ ਦਾ ਵਿਆਹ ਦੀ ਬੜੀ ਚਰਚਾ ਹੋ ਰਹੀ ਆ ਔਰ ਸਾਰੇ ਪਾਸੇ ਉਹੀ ਚੱਲ ਰਿਹਾ ਰੀਲਾਂ ਜਦੋਂ ਆਪਾਂ ਫੇਸਬੁੱਕ ਖੋਲਦੇ ਇੰਸਟਾਗ੍ਰam ਖੋਲਦੇ ਸਾਰੇ ਉਹੀ ਆਉਂਦਾ ਰੀਲਾਂ ਤੁਹਾਨੂੰ ਵੀ ਦੇਖਣ ਨੂੰ ਮਿਲ ਰਿਹਾ ਉਹ ਉਹ ਨਹੀਂ ਨਹੀਂ ਭਾਈ ਮੈਂ ਨਹੀਂ ਇਹ ਦੇਖਦਾਗਾ ਕਾਰਨ ਉਹਦਾ ਇਹ ਆ ਵੀ ਵਿਆਹ ਤਾਂ ਇੱਕ ਹੀ ਹੋਇਆ ਮਹਾਰਾਜ ਜੀ ਸਿੰਘ ਦੇ ਪੋਤਰੇ ਦਾ ਜਿਹੜਾ ਕਮਰਨੌਂ ਨਿਹਾਲ ਸਿੰਘ ਦਾ ਵਿਆਹ ਹੋਇਆ ਸੀ ਉਹ ਵਿਆਹ ਸੀ ਉਹਦੇ ਚਰਚਾ ਅੱਜ ਵੀ ਆਪਾਂ ਕਰ ਸਕਦੇ ਹਾਂ ਸਰਦਾਰ ਦੀ ਜਦੋਂ ਉਥੋਂ ਬਰਾਤ ਚੜ੍ਹੀ ਆ ਸ਼ਾਮ ਸਿੰਘ ਟਾਰੀ ਵਾਲੇ ਦੀ ਬੇਟੀ ਨੂੰ ਵਿਆਉਣ ਵਾਸਤੇ ਆਏ ਆ ਤਾਂ ਉਦੋਂ ਤੁਸੀਂ ਵੇਖੋ ਲੱਗ ਤਲਾਬ ਨੇ ਬੰਦਿਆਂ ਦੇ ਨਹਾਉਣ ਨੂੰ ਲੱਗ ਪਸ਼ੂਆਂ ਦੇ ਨਹਾਉਣ ਨੂੰ ਲੱਗ ਪਾਣੀ ਪੀਉਣ ਨੂੰ ਲੱਗ ਔਰ 60 ਮੁਲਕਾਂ ਦੇ ਪ੍ਰਤੀਨਿਧਾਇਕ ਹੋਏ ਸੀ ਲਾਹੌਰ ਕਿਲੇ 'ਚ 60 ਮੁਲਕਾਂ ਦੇ ਰਾਜੇ ਜਿਨ੍ਹਾਂ ਵਿੱਚ ਮਹਾਰਾਣੀ ਵੀ ਆਈ ਵੀ ਸੀ ਉਸ ਟਾਈਮ 'ਤੇ ਔਰ ਤੁਸੀਂ ਇਹ ਦੇਖੋ ਵੀ ਇੱਕ ਅੰਗਰੇਜ਼ ਲਿਖਦਾ ਉਹ ਡੈਰੀ 'ਤੇ ਕਹਿੰਦਾ ਕਿਲੇ ਦੇ ਇੱਕ ਦਰਵਾਜ਼ੇ 'ਤੇ ਹੀਰਾ ਸਿੰਘ ਖੜਾ ਸੀ ਜਿਹੜਾ ਕਿ ਡੋਗਰਿਆਂ ਦਾ ਮੁੰਡਾ ਸੀ ਲੇਕਿਨ ਸੋਹਣਾ ਇੰਨਾ ਸੀ ਮਹਾਰਾਜ ਜੀ ਸਿੰਘ ਨੇ ਉਹ ਅਡੌਪਟ ਕਰ ਲਿਆ ਸੀ ਸਾਰੀ ਉਹਦੀ ਐਜੂਕੇਸ਼ਨ ਸਾਰਾ ਉਹਦਾ ਖਰਚ ਮਹਾਰਾਜ ਰਣਜੀਤ ਸਿੰਘ ਦੇ ਆਪ ਦੇ ਖਜ਼ਾਨੇ ਚੋਂ ਜਾਂਦਾ ਸੀ ਤਾਂ ਕਹਿੰਦੇ ਹੀਰਾ ਸਿੰਘ ਜਿਹੜਾ ਖੜਾ ਸੀ ਨਾ ਅੰਗਰੇਜ਼ ਲਿਖਦਾ ਉਹ ਸਵਾਗਤ ਕਰਨ ਵਾਸਤੇ ਖੜਾ ਸੀ ਉਹਦੇ ਨਾਲ ਹੋਰ ਅਹਿਲਕਾਰ ਹੋਰ ਵੀ ਬੜੇ ਬੰਦੇ ਖੜੇ ਸੀ 42 ਦਿਨਾਂ ਦੀ ਗੱਲ ਦੱਸਦਾ ਜਦੋਂ ਕਬਰ ਨੋ ਨਿਹਾਲ ਦਾ ਵਿਆਹ ਚੱਲ ਰਿਹਾ ਤਾਂ ਤੁਸੀਂ ਦੇਖੋ ਵੀ ਉਹ ਅੰਗਰੇਜ਼ ਕਹਿੰਦਾ ਵੀ ਹੀਰਾ ਸਿੰਘ ਦਾ ਇੱਕ ਵੀ ਅੰਗ ਬਾਹਰ ਨੰਗਾ ਨਹੀਂ ਸੀ ਦਿਖਦਾ ਜਿਹਦੇ ਤੇ ਹੀਰੇ ਨਾਲ ਲਵੇਟੇ ਹੋਣ ਔਰ ਇੰਨੇ ਸੋਨੇ ਦੇ ਕੱਪੜੇ ਤੇ ਹਰ ਜਗ੍ਹਾ ਤੇ ਮੱਥੇ ਤੇ ਬਾਹਾਂ ਤੇ ਡੌਲੇ ਤੇ ਔਰ ਇੰਨੀ-ਇੰਨੀ ਹੀਰਿਆਂ ਦੀ ਕੀਮਤ ਸੀ ਮਹਾਰਾਜ ਰਜੀਤ ਸਿੰਘ ਦਾ ਜਿਹੜਾ ਕੋਹੇਨੂਰ ਹੀਰਾ ਇਸ ਡੌਲੇ ਤੇ ਬੰਨਿਆ ਹੁੰਦਾ ਸੀ ਨਾ ਅੱਜ ਵੀ ਅੰਗਰੇਜ਼ਾਂ ਦਾ ਜੇ ਉੱਥੇ ਰੱਖਿਆ ਵਾ ਨਾ ਲੰਡਨ ਵਿੱਚ ਉਹਦੀ ਇੰਨੀ ਕਿ ਕੀਮਤਾਂ ਕੋਹੇਨੂਰ ਹੀਰੇ ਦੀ ਵੀ ਜਿੰਨਾ ਇੱਕ ਦਿਨ ਦਾ ਖਰਚਾ ਸਾਰੀ ਦੁਨੀਆ ਦਾ ਉਹਨੀ ਉਹਦੀ ਕੀਮਤ ਦਾ ਅੰਦਾਜ਼ਾ ਲਾਉਂਦੇ ਆ ਤੇ ਅਵਾਨੀ ਤਾਂ ਉਹਦੇ ਮੁਕਾਬਲੇ ਮੇਰਾ ਖਿਆਲ ਪੁਆਇੰਟ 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 5% ਵੀ ਨਹੀਂ ਆਉਂਦੇਗੇ ਵੀ ਜਿੰਨੇ ਉਸ ਕੱਲੇ ਹੀਰੇ ਦੀ ਕੀਮਤਾਂ ਔਰ ਮੰਜਿਆਂ ਦੇ ਮੰਜੇ ਭਰੇ ਹੁੰਦੇ ਸੀਗੇ ਹੀਰਿਆਂ ਦੇ ਨਾਲ ਜਵਾਹਰਾਤ ਨਾਲ ਕਈ ਵਾਰੀ ਉਹ ਸਾਰਿਆਂ ਨੂੰ ਦਿਖਾਉਣ ਵਾਸਤੇ ਜਿਵੇਂ ਆਪਾਂ ਆਪਦੇ ਰਿਸ਼ਤੇਦਾਰਾਂ ਦੋਸਤ ਮਿੱਤਰਾਂ ਨੂੰਵੇਂ ਬੀਬੀਆਂ ਵੱਡੀ ਆਪਾਂ ਪੁਰਾਣੇ ਵਿਆਹਜ ਬੜੀਆਂ ਬਰੀ ਦਿਖਾਉਂਦੇ ਜਾਂ ਹੋਰ ਚੀਜ਼ਾਂ ਦਿਖਾਉਂਦੇ ਹਾਂ ਉਵੇਂ ਦਿਖਾਉਂਦੇ ਹੁੰਦੇ ਸੀ ਲਾਹੌਰ ਕਿਲੇ ਵਿੱਚ ਮਹਾਰਾਜਾ ਸਾਹਿਬ ਤਾਂ ਉਹ ਦੇਖਣ ਵਾਲੀਆਂ ਗੱਲਾਂ ਸੀ ਤਾਂ ਤੁਸੀਂ ਦੇਖੋ 60 ਮੁਲਕਾਂ ਦੇ ਪ੍ਰਤੀਨਿਧ ਜਦੋਂ ਕਮਰਨੌਨ ਨਿਹਾਲ ਦੇ ਮੱਥੇ ਤੇ ਸਿਰਾਂ ਬੰਨਣ ਲੱਗੇ ਨਾ ਤੇ ਮਹਾਰਾਜ ਰਜੀਤ ਸਿੰਘ ਜੀ ਕਹਿੰਦੇ ਇਹ ਭਾਈ ਕਿੰਨੇ ਦਾ ਬਣਿਆ ਤਾਂ ਉਥੋਂ ਦੱਸਿਆ ਉਹਨਾਂ ਨੇ ਕਹਿੰਦੇ ਵੀ 9 ਲੱਖ ਰੁਪਏ ਦਾ ਜੀ ਤੇ ਮਹਾਰਾਜਾ ਸਾਹਿਬ ਕਹਿੰਦੇ ਉਸ ਵਿੜ ਦਾ 9 ਲੱਖ ਕਹਿੰਦੇ ਵੀ ਇਹ ਬੰਨਣਾ ਇਹ ਦਰਬਾਰ ਸਾਹਿਬ ਭਾਈ ਮੱਥਾ ਟੇਕੋ ਆਈ ਤੇ ਇਹਨਾਂ ਦੇ ਸਿੰਪਲ ਸੇਹਰਾ ਬੰਨ ਗਏ ਤੇ ਉਹ ਦਰਬਾਰ ਸਾਹਿਬ ਅੱਜ ਵੀ ਮੌਜੂਦ ਹੈ ਚਾਹੇ ਹੁਣ ਤੁਸੀਂ ਹੀਰਿਆਂ ਦੀ ਉਹਦੀ ਕੀਮਤ ਦੇਖ ਲਓ ਅੱਜ ਵੀ ਦਰਬਾਰ ਸਾਹਿਬ ਉਹ ਉਸੇ ਖਾਨੇ ਚ ਰੱਖਿਆ ਵਾ ਤਾਂ ਮੇਰਾ ਮਤਲਬ ਕਹਿਣ ਦਾ ਜਦੋਂ ਕਮਰ ਨਿਹਾਲ ਸਿੰਘ ਆਪਦੀ ਮਤਲਬ ਵਿਆਹ ਦੇ ਬਾਅਦ ਮੰਨ ਲਓ ਡੋਲੀ ਘਰੇ ਆਈ ਤੇ ਮਹਾਰਾਜ ਜੀ ਸਿੰਘ ਨੂੰ ਉਹਨਾਂ ਕੁ ਹਵੇਲੀ ਦੀਆਂ ਚਾਬੀਆਂ ਦਿੱਤੀਆਂ ਉਹ ਹਵੇਲੀ ਅੱਜ ਦੇਖਣ ਵਾਲੀ ਆ ਉਹ ਹਵੇਲੀ ਚ ਸਕੂਲ ਚੱਲ ਰਿਹਾ ਹੁਣ ਉੱਥੇ ਲਾਹੌਰ ਔਰ ਇੰਨੀ ਸੋਹਣੀ ਉਹ ਹਵੇਲੀ ਸੀ ਉਹਨਾਂ ਦੇ ਕੰਦਾ ਚ ਹੀਰੇ ਜਵਾਹਰਾਤ ਲੱਗੇ ਹੁੰਦੇ ਸੀ 1983 ਚ ਮਾਪਦੇ ਪਿਤਾ ਜਹਦਾਰ ਸਰਦਾਰ ਤੋਤਾ ਸਿੰਘ ਜੀ ਨਾਲ ਨਾ ਅਸੀਂ ਟੂਰ ਤੇ ਗਏ ਪਾਕਿਸਤਾਨ ਤੇ ਮੈਂ ਸਪੈਸ਼ਲੀ ਭਾਵੇਂ ਉਦੋਂ ਮੈਂ ਇੰਨੀ ਨੌਲੇਜ ਨਹੀਂ ਸੀ ਰੱਖਦਾ ਜਾਂ ਕੋਈ ਇਨਾ ਕੋਈ ਤਵੱਜੋ ਨਹੀਂ ਸੀ ਇਹ ਗੱਲਾਂ ਨੂੰ ਦਿੰਦੇ ਹੁੰਦੇ ਬੱਚੇ ਬੱਚਿਆਂ ਦੀ ਉਮਰ ਹੁੰਦੀ ਆ ਲੇਕਿਨ ਹਾਈ ਤੱਕ ਯਾਦ ਆ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੈੱਡਰੂਮ ਸੀ ਉਹਦੇ ਮਗਰ ਇੰਨੀ ਸੋਹਣੀ ਸਜਾਵਟ ਹੋਈ ਵੀ ਸੀ ਪਰ ਤੋੜ ਜਿਵੇਂ ਕੋ ਮਾਰ ਕੇ ਖੁੱਡਾਂ ਪਈਆਂ ਹੁੰਦੀਆਂ ਇਸ ਤਰ੍ਹਾਂ ਦੀਆਂ ਖੁੱਡਾਂ ਪਈਆਂ ਹੋਈ ਸੀ ਤਾਂ ਮੈਂ ਪੁੱਛਿਆ ਵੀ ਇਹ ਕਿਉਂ ਆ ਕਹਿੰਦੇ ਜਹੀਰੇ ਜਵਾਹਰਾਤ ਲੱਗੇ ਸੀ ਸਾਰੇ ਅੰਗਰੇਜ਼ ਕੱਢ ਕੇ ਲੈ ਗਏ ਤੁਸੀਂ ਦੇਖੋ ਕੰਨਾਂ ਤੇ ਵੀ ਹੀਰੇ ਜਵਾਹਰਾਤ ਲੱਗੇ ਸੀ ਉਹ ਸੀ ਵਿਆਹ ਇਹ ਤਾਂ ਐਵੇਂ ਛੋਟੇ ਮੋਟੇ ਵਿਆਹ ਉਹਨਾਂ ਦੇ ਮੁਕਾਬਲੇ ਤੇ ਰੀਲਾਂ ਦੇਖੀ ਜਾਂਦੀਆਂ ਦੇਖੀ ਜਾਓ ਪਰ ਆਪਣੇ ਇਤਿਹਾਸ ਨੂੰ ਨਾ ਭੁੱਲੋ ਜੇ ਇਹ ਇਹ ਜਿਹਾ ਸ਼ੌਂਕ ਰੱਖਦੇ ਆ ਤਾਂ ਇਹ ਕਿਤਾਬਾਂ ਜ਼ਰੂਰ ਪੜੋ ਤਾਂ ਜੋ ਤੁਹਾਨੂੰ ਆਪਦੇ ਦਰਸੇਚ ਇਹ ਜਿਹੇ ਬੀਤੇ ਹੋਏ ਉਹ ਪਲ ਜਿਹੜੇ ਉਸ ਟਾਈਮ ਬਹੁਤ ਭਾਵੇਂ ਮਹਿੰਗੇ ਸੀ ਬਹੁਤ ਉਹਦੀ ਕੀਮਤ ਵੀ ਚੁਕਾਉਣੀ ਪੈਂਦੀ ਹੈ ਕੀਮਤ ਮੈਂ ਤਾਂ ਕਹਿੰਨਾ ਕਿਉਂਕਿ ਹਰੀ ਸਿੰਘ ਨਲੂਆ ਉੱਥੇ ਜਮਰੌਦ ਦੇ ਕਿਲੇ ਦੇ ਵਿੱਚ ਬੈਠਾ ਭਾਵੇਂ ਹਰੀ ਸਿੰਘ ਨਲੂਆ ਨੂੰ ਪਤਾ ਹੈ ਕਿ ਸਾਰੀ ਫੌਜ ਜਿਹੜੀ ਆ ਲਾਹੌਰ ਬੁਲਾਈ ਗਈ ਹੈ ਕਿਉਂਕਿ ਉੱਥੇ ਬਹੁਤ ਅਹਿਲਕਾਰ ਵੱਡੇ ਵੱਡੇ ਲੋਕ ਆ ਰਹੇ ਆ ਗੈਸਟ ਬਣ ਕੇ ਆ ਰਹੇ ਆ ਉਹਨਾਂ ਵਾਸਤੇ ਉਹਨਾਂ ਨੂੰ ਜਿਵੇਂ ਆਪਾਂ ਸਲਾਮੀ ਦਿੰਨੇ ਜਾਂ ਹੋਰ ਕਰਦੇ ਆ ਉਹਦੇ ਵਾਸਤੇ ਭਵੇਂ ਪਠਾਨਾਂ ਦਾ ਉੱਥੇ ਘੇਰਾ ਪੈ ਗਿਆ ਔਰ ਉਸ ਵੇਲੇ ਉਹਨੂੰ ਬੜੀ ਦਿੱਕਤ ਆਈ ਇਸ ਗੱਲ ਦੀ ਉਹ ਜਨੂੰ ਫਿਰ ਵਾਪਸ ਭੇਜਣਾ ਪਿਆ ਲੇਕਿਨ ਤੁਸੀਂ ਦੇਖੋ ਵੀ ਇੱਕ ਕਮਾਲ ਦਾ ਵਿਆਹ ਸੀ ਉਹੋ ਜਿਹਾ ਕਦੇ ਵੀ ਦੁਨੀਆ ਵਿੱਚ ਵਿਆਹ ਨਹੀਂ ਹੋਇਆ ਭਵੇਂ ਰਾਇਲ ਫੈਮਲੀ ਇੰਗਲੈਂਡ ਦੀ ਆ ਉਹਨਾਂ ਦਾ ਵੀ ਐਡਾ ਤਕੜਾ ਵਿਆਹ ਨਹੀਂ ਸੀ ਜਿੱਨਾ ਮਹਾਰਾਜ ਰਜੀਤ ਸਿੰਘ ਦੇ ਪੁੱਤਰੇ ਕਮਰ ਨੌਨਿਹਾਲ ਦਾ ਵਿਆਹ ਹੋਇਆ ਸੀ